ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਐਸੇ ਮਹਾਨ ਸ਼ਖਸ ਦੀ ਜਿਸ ਨੂੰ ਦੁਨੀਆ ਸ਼ੇਰੇ ਪੰਜਾਬ ਕਹਿੰਦੀ ਹੈ, ਮਹਾਰਾਜਾ ਰਣਜੀਤ ਸਿੰਘ। ਉਹਨਾਂ ਦੀ ਲੀਡਰਸ਼ਿਪ, ਸੋਚ ਤੇ ਰਾਜਨੀਤੀ ਅੱਜ ਵੀ ਦੁਨੀਆ ਲਈ ਮਿਸਾਲ ਹੈ। ਆਓ ਸ਼ੁਰੂ ਕਰੀਏ ਉਹਨਾਂ ਦੀ ਕਹਾਣੀ, ਜੋ ਸਿਰਫ ਪੰਜਾਬ ਦੀ ਨਹੀਂ ਬਲਕਿ ਭਾਰਤ ਦੇ ਇਤਿਹਾਸ ਦੀ ਸ਼ਾਨ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁਜਰਾਂਵਾਲਾ ਵਿੱਚ ਹੋਇਆ, ਜੋ ਕਿ ਅੱਜ ਪਾਕਿਸਤਾਨ ਵਿੱਚ ਹੈ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਮਹਾ ਸਿੰਘ ਸੀ। ਬਚਪਨ ਵਿੱਚ ਸਮਾਲ ਪੌਕਸ ਦੇ ਕਾਰਨ ਉਹਨਾਂ ਦੇ ਚਿਹਰੇ ਤੇ ਦਾਗ ਤੇ ਇੱਕ ਅੱਖ ਦੀ ਰੋਸ਼ਨੀ ਖਤਮ ਹੋ ਗਈ। ਜਦੋਂ ਮਹਾਰਾਜਾ ਰਣਜੀਤ ਸਿੰਘ ਕੇਵਲ ਬਾਰਾਂ ਸਾਲ ਦੇ ਸੀ, ਉਦੋਂ ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਸਰਦਾਰੀ ਸੰਭਾਲਣੀ ਪਈ। ਇੰਨੀ ਛੋਟੀ ਉਮਰ ਦੇ ਵਿੱਚ ਜ਼ਿੰਮੇਵਾਰੀ ਸੰਭਾਲਣਾ ਉਹਨਾਂ ਦੀ ਲੀਡਰਸ਼ਿਪ ਦੀ ਕੁਆਲਿਟੀ ਦਾ ਸਭ ਤੋਂ ਵੱਡਾ ਸਬੂਤ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਕੇਵਲ ਤੇਰਾਂ ਸਾਲ ਦੇ ਸੀ, ਉਹਨਾਂ ਨੇ ਪਹਿਲੀ ਜੰਗ ਵਿੱਚ ਹੀ ਫਤਿਹ ਹਾਸਲ ਕਰ ਲਈ। ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਆਪਣੇ ਸਿਪਾਹੀਆਂ ਨਾਲ ਜੰਗ ਦੇ ਮੈਦਾਨ ਵਿੱਚ ਲੜਦੇ, ਉਹ ਕਦੇ ਵੀ ਪਿੱਛੇ ਨਹੀਂ ਹਟਦੇ ਸਨ। ਉਹਨਾਂ ਦੇ ਬਾਰੇ ਇੱਕ ਮਸ਼ਹੂਰ ਗੱਲ ਵੀ ਹੈ ਕਿ ਸ਼ੇਰੇ ਪੰਜਾਬ ਖੁਦ ਆਪਣੇ ਸਿਪਾਹੀਆਂ ਨਾਲ ਜੰਗ ਦੇ ਮੈਦਾਨ ਵਿੱਚ ਲੜੇ, ਉਹ ਡਰੇ ਨਹੀਂ। ਫਿਰ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਉਹਨਾਂ ਦੀ ਲੜਾਈ ਲਾਹੌਰ ਨਾਲ ਹੋਈ, ਉਹਨਾਂ ਨੇ ਉੱਥੇ ਵੀ ਫਤਿਹ ਪ੍ਰਾਪਤ ਕਰ ਲਈ। ਫਿਰ ਉਹਨਾਂ ਨੇ ਅਠਾਰਾਂ ਸੌ ਇੱਕ ਈਸਵੀ ਵਿੱਚ ਲਾਹੌਰ ਨੂੰ ਆਪਣੀ ਰਾਜਧਾਨੀ ਬਣਾ ਕੇ ਆਪਣੇ ਆਪ ਨੂੰ ਮਹਾਰਾਜਾ ਰਣਜੀਤ ਸਿੰਘ ਘੋਸ਼ਿਤ ਕੀਤਾ। ਪੰਜਾਬ ਦੇ ਅਲੱਗ-ਅਲੱਗ ਮਿਸਾਲਾਂ ਨੂੰ ਜੋੜ ਕੇ ਉਹਨਾਂ ਨੇ ਇੱਕ ਖਾਲਸਾ ਰਾਜ ਬਣਾਇਆ, ਜਿਸ ਤੋਂ ਉਹਨਾਂ ਨੇ ਸਿੱਖ ਸਥਾਪਨਾ ਕੀਤੀ। ਹਿੰਦੂ, ਮੁਸਲਿਮ, ਸਿੱਖ, ਈਸਾਈ, ਉਹਨਾਂ ਨੇ ਸਾਰਿਆਂ ਨੂੰ ਬਰਾਬਰ ਸਨਮਾਨ ਦਿੱਤਾ। ਉਹਨਾਂ ਦੇ ਦਰਬਾਰ ਵਿੱਚ ਹਰ ਧਰਮ ਦੇ ਲੋਕ ਮਹਾਨ ਪਦਵੀ ਰੱਖੇ। ਫਿਰ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਸੋਨੇ ਦੀ ਚਾਦਰ ਦਿੱਤੀ, ਜਿਸ ਕਰਕੇ ਅੱਜ ਅਸੀਂ ਉਸ ਨੂੰ ਗੋਲਡਨ ਟੈਂਪਲ ਕਹਿੰਦੇ ਹਾਂ। ਉਹਨਾਂ ਨੇ ਯੂਰਪ ਦੇ ਜਨਰਲਸ ਨੂੰ ਬੁਲਾ ਕੇ ਫੌਜ ਨੂੰ ਮਾਡਰਨ ਬਣਾਇਆ। ਏਸ਼ੀਆ ਵਿੱਚ ਉਸ ਸਮੇਂ ਸਭ ਤੋਂ ਸ਼ਕਤੀਸ਼ਾਲੀ ਸੈਨਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਹੁੰਦੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦਿਆਲੂ ਤੇ ਉਹਨਾਂ ਨੂੰ ਇਨਸਾਫ ਪਸੰਦ ਸੀ। ਉਹਨਾਂ ਨੇ ਕਦੇ ਵੀ ਕਿਸੇ ਨਾਲ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕੀਤਾ। ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਆਪਣੇ ਲੋਕਾਂ ਦੀ ਫਿਕਰ ਕਰਦੇ ਸਨ। ਉਹਨਾਂ ਨੂੰ ਲੋਕਾਂ ਵਿੱਚ ਲੋਕ ਰਾਜ ਕਿਹਾ ਜਾਂਦਾ ਸੀ, ਕਿਉਂਕਿ ਉਹ ਲੋਕਾਂ ਦੀ ਸੇਵਾ ਨੂੰ ਸਭ ਤੋਂ ਪਹਿਲਾਂ ਰੱਖਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਲਗਭਗ ਚਾਲੀ ਸਾਲ ਤੱਕ ਚੱਲਿਆ, ਅਠਾਰਾਂ ਸੌ ਇੱਕ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਨੂੰ ਏਕਤਾ, ਸ਼ਕਤੀ ਤੇ ਸ਼ਾਨ ਦਾ ਪ੍ਰਤੀਕ ਬਣਾਇਆ। ਉਹਨਾਂ ਦੇ ਗੁਜ਼ਰ ਜਾਣ ਤੋਂ ਬਾਅਦ ਵੀ ਉਹਨਾਂ ਦੀ ਯਾਦ ਅੱਜ ਵੀ ਪੰਜਾਬ ਦੀ ਮਿੱਟੀ ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਅੱਜ ਵੀ ਸ਼ੇਰ ਏ ਪੰਜਾਬ ਦੇ ਨਾਂ ਨਾਲ ਜਾਣੇ ਜਾਂਦੇ ਹਨ। ਉਹਨਾਂ ਦਾ ਸਵਰਗਵਾਸ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਲਾਹੌਰ ਵਿੱਚ ਹੀ ਹੋਇਆ ਸੀ। ਉਸ ਸਮੇਂ ਉਹਨਾਂ ਦੀ ਉਮਰ ਸਿਰਫ ਉਨਾਹਠ ਸਾਲ ਦੀ ਸੀ। ਅੰਤਿਮ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਬਿਮਾਰ ਸਨ, ਖਾਸ ਕਰਕੇ ਲਕਵੇ ਮਤਲਬ ਪੈਰਾਲਾਈਜ਼ ਤੇ ਅੱਖਾਂ ਦੀ ਕਮਜ਼ੋਰੀ ਕਾਰਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜੋਤੀ ਜੋਤ ਸਮਾਏ ਵੀ ਆਪਣਾ ਸਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਰੱਖਿਆ। ਉਹਨਾਂ ਦਾ ਅੰਤਿਮ ਸੰਸਕਾਰ ਲਾਹੌਰ ਵਿੱਚ ਰਾਵੀ ਦਰਿਆ ਦੇ ਕਿਨਾਰੇ ਸਮਾਧ ਵਿੱਚ ਹੋਇਆ, ਜੋ ਅੱਜ ਵੀ ਸਮਾਧੀ ਆਫ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਅੰਤਿਮ ਇੱਛਾ ਵੀ ਬਹੁਤ ਪਵਿੱਤਰ ਸੀ। ਉਹ ਕਹਿੰਦੇ ਸਨ ਕਿ ਮੇਰੀ ਧਨ ਦੌਲਤ ਦਾ ਇੱਕ ਹਿੱਸਾ ਧਾਰਮਿਕ ਸੇਵਾ ਤੇ ਦੂਜਾ ਹਿੱਸਾ ਲੋਕਾਂ ਦੀ ਸੇਵਾ ਲਈ ਵਰਤਾਇਆ ਜਾਵੇ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਜੇ ਇਨਸਾਨ ਸੱਚਾਈ, ਹਿੰਮਤ ਤੇ ਇਨਸਾਫ ਨਾਲ ਚੱਲੇ ਤਾਂ ਉਹ ਦੁਨੀਆ ਤੇ ਰਾਜ ਕਰ ਸਕਦਾ ਹੈ। ਉਹ ਸਿਰਫ ਇੱਕ ਸ਼ਖਸ ਨਹੀਂ, ਬਲਕਿ ਏਕਤਾ ਦੇ ਪ੍ਰਤੀਕ ਸਨ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਹਨਾਂ ਤੋਂ ਪ੍ਰੇਰਨਾ ਲੈ ਕੇ ਅੱਗੇ ਵਧੀਏ। ਦੋਸਤੋ, ਕੀ ਤੁਹਾਨੂੰ ਇਹ ਜਾਣਕਾਰੀ ਬਾਰੇ ਪਹਿਲਾਂ ਪਤਾ ਸੀ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰੇਕ ਵੀਡੀਓ ਦੀ ਆਉਣ ਵਾਲੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।